Goraya ਦੇ ਵਾਰਡ ਨੰਬਰ 9 ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਰਾਜਵਿੰਦਰ ਕੌਰ ਨੇ ਆਪਣੇ ਚੋਣ ਪ੍ਰਚਾਰ ਨੂੰ ਤੇਜ਼ ਕਰਦਿਆਂ ਵਾਰਡ ਵਿੱਚ ਚੋਣ ਦਫ਼ਤਰ ਖੋਲ੍ਹਿਆ, ਜਿਸ ਦਾ ਉਦਘਾਟਨ ਰਾਮ ਲੁਭਾਇਆ ਪੁੰਜ ਅਤੇ ਹਰਜੀਵਨ ਜੈਨ ਵੱਲੋਂ ਰਸਮੀ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਕਾਂਗਰਸੀ ਉਮੀਦਵਾਰ ਰਾਜਵਿੰਦਰ ਕੌਰ ਨੇ ਵਾਰਡ ਵਾਸੀਆਂ ਨੂੰ 21 ਦਸੰਬਰ ਵਾਲੇ ਦਿਨ ਚੋਣ ਨਿਸ਼ਾਨ ਪੰਜੇ ਦਾ ਬਟਨ ਦਬਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਰਾਜਵਿੰਦਰ ਕੌਰ ਨੂੰ ਉਸ ਸਮੇਂ ਵੱਡਾ ਹੁੰਗਾਰਾ ਮਿਲਿਆ ਜਦੋਂ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕਾਜਲ ਮਲਹੋਤਰਾ ਆਪਣੇ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਕਾਜਲ ਮਲਹੋਤਰਾ ਨੇ ਕਿਹਾ ਕਿ ਉਹਨਾਂ ਆਮ ਆਦਮੀ ਪਾਰਟੀ ਲਈ 2 ਸਾਲ ਮਿਹਨਤ ਕੀਤੀ, ਪਰ ਕਾਂਗਰਸ ਪਾਰਟੀ ਛੱਡ ਕੇ ਆਏ ਵਿਅਕਤੀਆਂ ਨੂੰ ਆਮ ਆਦਮੀ ਪਾਰਟੀ ਵੱਲੋਂ ਸੀਟ ਦੇ ਦਿੱਤੀ ਗਈ। ਉਹਨਾਂ ਵਾਰਡ ਵਾਸੀਆਂ ਨੂੰ ਰਾਜਵਿੰਦਰ ਕੌਰ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ। ਇਸ ਮੌਕੇ ਕਾਂਗਰਸ ਪਾਰਟੀ ਦੇ ਆਗੂ ਅਤੇ ਵਰਕਰ ਹਾਜ਼ਰ ਸਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਵਿੰਦਰ ਕੌਰ, ਵਾਰਡ ਨੰਬਰ 9 ਤੋਂ ਐਜ਼ ਏ ਕਾਂਗਰਸ ਉਮੀਦਵਾਰ ਖੜੀ ਹੋਈ ਹਾਂ। ਮੈਂ ਚੋਣ ਕਮਿਸ਼ਨ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਸੇਵਾ ਲਈ ਚੁਣਿਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਆਪਣੇ ਨਗਰ ਨਿਗਮ ਦੇ ਸਾਰੇ ਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਮੈਨੂੰ ਆਪਣਾ ਕੀਮਤੀ ਵੋਟ ਦੇ ਕੇ ਸਫਲ ਬਣਾਉਣ। ਮੈਂ ਆਪਣੇ ਵਾਰਡ ਦੇ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ 21 ਤਰੀਕ ਨੂੰ ਜਿਹੜੀ ਸਾਡੀਆਂ ਵੋਟਾਂ ਹੋਣੀਆਂ ਹਨ, ਸੋ ਆਪਣੇ ਸਾਰੇ ਕਾਂਗਰਸ ਦੇ ਪੰਜੇ ਤੇ ਮੋਹਰ ਲਗਾ ਕੇ ਮੈਨੂੰ ਸਫਲ ਬਣਾਉਣਾ ਆ। ਤੇ ਮੈਂ ਆਪ ਜੀ ਦਾ, ਸਭ ਜੀ ਦਾ ਧੰਨਵਾਦ ਕਰਦੀ ਹਾਂ। ਅੱਜ ਅਸੀਂ ਆਪਣੇ ਆਫਿਸ ਦੀ ਓਪਨਿੰਗ ਵੀ ਕੀਤੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ 21 ਤਰੀਕ ਨੂੰ ਆਪਣਾ ਕੀਮਤੀ ਵੋਟ ਦੇ ਕੇ ਮੈਨੂੰ ਸਫਲ ਬਣਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਾਂਗਰਸ ਹਾਈਕਮਾਨ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ 9 ਤੋਂ ਟਿਕਟ ਦੇ ਕੇ ਨਵਾਜਿਆ ਹੈ। ਮੈਂ ਪੂਰੀ ਹਾਈਕਮਾਨ ਦਾ ਤੇ ਆਪਣੇ ਸ਼ਹਿਰ ਦੇ ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੇ ਮੈਂਬਰ ਸਾਹਿਬਾਨ ਹੈ, ਜਿੰਨੇ ਮੇਰੇ ਅਹੁਦੇਦਾਰ ਹੈ, ਮੈਂ ਸਾਰਿਆਂ ਦਾ ਬਹੁਤ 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 ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਇਸ ਵਾਰਡ ਦਾ ਸੇਵਾ ਕਰਨ ਦਾ ਮੌਕਾ ਬਖਸ਼ਿਆ। ਮੈਂ ਪੁਰਜੋਰ ਆਪਣੀ ਕੋਸ਼ਿਸ਼ ਲਾ ਕੇ ਜਿੱਤ ਪ੍ਰਾਪਤ ਕਰਾਂਗਾ ਤੇ ਆਪਣੇ ਵਾਰਡ ਦਾ ਪ੍ਰੋਪਰ ਜੋ ਕੰਮ ਹੈ ਰਹਿੰਦਾ, ਸਾਰਾ ਕੰਮ ਪੂਰਾ ਕਰਕੇ ਆਪਣੇ ਦੇਸ਼, ਆਪਣੇ ਵਾਰਡ ਵਾਸੀਆਂ ਦੀਆਂ ਉਮੀਦਾਂ ਤੇ ਖਰਾ ਉਤਰਾਂਗਾ। ਤੇ ਮੈਂ ਮੇਰੇ ਵਾਰਡ ਦੇ ਵਿੱਚ
ਕੀ ਅਪੀਲ ਕੀ ਕਰਦੇ?
ਮੈਂ ਆਪਣੇ ਵਾਰਡ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਆਪਣੀ ਇੱਕ ਇੱਕ ਵੋਟ ਹੱਥ ਦੇ ਪੰਜੇ ਤੇ ਲਾ ਕੇ ਮੈਨੂੰ ਕਾਮਯਾਬ ਬਣਾਓ ਤੇ ਇਸ ਆਪਣੇ ਅਧੂਰੇ ਜੋ ਕੰਮ ਰਹਿੰਦੇ ਆ, ਉਹਨੂੰ ਆਪਾਂ ਪੂਰਾ ਕਰ ਸਕੀਏ। ਤੇ ਜੇ ਵਾਰਡ ਦੀ ਜਿੱਤ ਹੋਏਗੀ, ਮੇਰੀ ਇਕੱਲੇ ਦੀ ਜਿੱਤ ਨਹੀਂ, ਮੇਰੇ ਪੂਰੇ ਵਾਰਡ ਦੇ ਜਿੰਨੇ ਵੀ ਮੇਰੇ ਨਿਵਾਸੀ ਆ, ਸਾਰਿਆਂ ਦੀ ਜਿੱਤ ਹੈ। ਮੈਡਮ ਕਾਜਲ ਜੀ, ਜੋ ਕਿ ਆਮ ਆਦਮੀ ਪਾਰਟੀ ਵਿੱਚ ਸੀ, ਆਮ ਆਦਮੀ ਪਾਰਟੀ ਨੇ ਜਿੰਨਾ ਚਿਰ ਉੱਥੋਂ ਕੰਮ ਲੈਣਾ ਸੀ ਲੈ ਲਿਆ ਤੇ ਹੁਣ ਉਹਨਾਂ ਨੂੰ ਅੰਗੂਠਾ ਦਿਖਾਤਾ, ਉਹ ਸਾਡੀ ਪਾਰਟੀ 'ਚ ਜੁਆਇਨ ਕਰ ਰਹੇ ਆ। ਮੈਂ ਉਹਨਾਂ ਦਾ ਜੀ ਆਇਆਂ ਨੂੰ ਆਖਦਾ, ਬਹੁਤ ਬਹੁਤ ਧੰਨਵਾਦ ਕਰਦਾ।
ਹਾਂਜੀ।
ਮੈਂ ਕਾਜਲ ਮਲਹੋਤਰਾ, ਵਾਰਡ ਨੰਬਰ 9 ਤੋਂ ਆਮ ਆਦਮੀ ਪਾਰਟੀ ਵੱਲੋਂ ਖੜੀ ਸੀਗੀ, ਪਰ ਮੈਂ 2 ਸਾਲ ਉਹਨਾਂ ਨਾਲ ਖੜੀ ਰਹੀ, ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਮੈਂ ਹਰੇਕ ਕੰਮ ਕਰਾਇਆ, ਵਾਰਡ ਦਾ ਵੀ ਕਰਾਇਆ, ਉਹਨਾਂ ਨਾਲ ਰੈਲੀਆਂ ਤੇ ਵੀ ਗਈ, ਪਰ ਉਹਨਾਂ ਨੇ ਮੇਰਾ ਸਾਥ ਨਹੀਂ ਦਿੱਤਾ। ਉਹਨਾਂ ਨੇ ਉਹਨੂੰ ਟਿਕਟ ਦਿੱਤੀ ਜਿਹੜਾ ਪਹਿਲੇ ਕਿ ਆਮ ਆਦਮੀ ਪਾਰਟੀ ਤੋਂ ਕਾਂਗਰਸ 'ਚ ਗਿਆ, ਕਾਂਗਰਸ 'ਚੋਂ ਆਮ ਆਦਮੀ ਪਾਰਟੀ 'ਚ ਆਇਆ। ਇਸ ਲਈ ਮੈਂ ਉਹਨਾਂ ਦੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ ਜੁਆਇਨ ਕਰ ਰਹੀ ਹਾਂ। ਮੈਂ ਆਪਣੇ ਵਾਰਡ ਨੂੰ ਕਹਾਂਗੀ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਬੀ ਜੀ ਨੂੰ ਜਿਤਾਓ।